Interstate drug racket ਦਾ ਪਰਦਾਫਾਸ਼ ਕੀਤਾ ਹੈ ਅੰਮ੍ਰਿਤਸਰ ਪੁਲਿਸ ਵੱਲੋਂ। ਕਿਸ ਤਰ੍ਹਾਂ ਜੇਲ੍ਹ 'ਚ ਬਹਿ ਕੇ ਡਰੱਗਸ ਮੰਗਾਈਆਂ ਜਾ ਰਹੀਆਂ ਸੀ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਪੁਲਿਸ ਦੇ ਹੱਥੇ ਚੜੇ, ਗੁਜਰਾਤ ਜਾ ਕੇ ਇੱਕ ਫੈਕਟਰੀ ਨੂੰ ਵੀ, ਉਹਦੇ ਤੋਂ ਵੀ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਬਰਾਮਦ ਕੀਤੀਆਂ ਗਈਆਂ। ਸਾਡੇ ਨਾਲ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ। ਇਹ ਜਿਹੜੀ ਵੱਡੀ ਇੱਕ ਜਿਹੜੀ ਇਹ ਰਿਕਵਰੀ ਹੋਈ ਹੈ, ਗੁਜਰਾਤ ਦੇ ਨਾਲ ਪੰਜਾਬ ਦਾ ਇੱਕ ਲਿੰਕ ਜੁੜਿਆ ਹੈ, ਇਹ ਕਿਸ ਤਰ੍ਹਾਂ ਪੂਰੀ?
ਦੇਖੋ, ਫੋਰਥ ਦਸੰਬਰ ਨੂੰ ਅਸੀਂ ਇਹ ਅ, ਪਹਿਲਾ ਕਮਰਸ਼ੀਅਲ ਕੁਆਂਟੀਟੀ ਰਿਕਵਰ ਕੀਤੀ ਸੀ ਇੱਕ ਸਮਗਲਰ ਤੋਂ ਅੰਮ੍ਰਿਤਸਰ 'ਚ। ਉਹਨੂੰ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਪਹਿਲਾਂ ਅਸੀਂ ਤਰਨਤਾਰਨ, ਅੰਮ੍ਰਿਤਸਰ ਦੇ ਸਮਗਲਰ ਫੜੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਪੁੱਛਗਿੱਛ ਤੇ ਯੂਪੀ ਪਹੁੰਚੇ, ਹਾਪੜ ਦੇ ਵਿੱਚ। ਉੱਥੋਂ ਪਤਾ ਲੱਗਿਆ ਕਿ ਮਾਨਸਾ ਜੇਲ੍ਹ ਦੇ ਵਿੱਚ ਵੀ ਇੱਕ ਸਮਗਲਰ ਬੈਠਾ ਇਹ ਨੈਟਵਰਕ ਚਲਾ ਰਿਹਾ, ਉਹ ਵੀ ਯੂਪੀ ਦਾ ਰੈਜ਼ੀਡੈਂਟ ਹੈ। ਉਸ ਤੋਂ ਬਾਅਦ ਆਗਰਾ ਸਾਡੀ ਪੁਲਿਸ ਪਾਰਟੀ ਗਈ, ਉੱਥੋਂ ਬ੍ਰੇਕ ਕੀਤਾ ਔਰ ਹਾਪੜ ਦੇ ਵਿੱਚ ਪਤਾ ਲੱਗਿਆ ਕਿ ਕਿਸ ਤਰ੍ਹਾਂ ਫੋਰਜਡ ਨਾਮ ਦੇ ਉੱਤੇ ਸਾਰੀ ਇਹ ਗੱਲ ਚੱਲ ਰਹੀ ਹੈ ਫਰਮ। ਉਸ ਤੋਂ ਬਾਅਦ ਉਸ ਅ, ਕੜੀ ਦੇ ਵਿੱਚ ਅੱਗੇ ਗੁਜਰਾਤ ਪਹੁੰਚੇ, ਅਹਿਮਦਾਬਾਦ। ਉੱਥੋਂ ਫਿਰ ਇਹ ਸਾਡੀ ਜਿਹੜੀ ਹੈ ਮੈਨੂਫੈਕਚਰਿੰਗ ਯੂਨਿਟ ਤੋਂ ਰਿਕਵਰੀ ਹੋਈ। ਟੋਟਲ ਪੰਦਰਾਂ ਲੱਖ ਅੱਠ ਹਜ਼ਾਰ ਦੇ ਕਰੀਬ ਟੈਬਲੇਟਸ ਹੈਗੀਆਂ ਔਰ ਬਾਰਾਂ ਮੁਲਜ਼ਮ ਅਸੀਂ ਇਹ 'ਚ ਹੁਣ ਤੱਕ ਫੜ ਚੁੱਕੇ ਹਾਂ।
ਅੱਛਾ ਸਰ, ਕੱਲ ਹਾਈ ਕੋਰਟ ਨੇ ਵੀ ਬੜੀ ਵੱਡੀ ਟਿੱਪਣੀ ਕੀਤੀ ਹੈ ਵੀ ਜੇਲ੍ਹ ਦੇ ਵਿੱਚੋਂ ਇਹ ਸਾਰਾ ਚੱਲ ਰਿਹਾ। ਇਹ ਤੁਸੀਂ ਵੀ ਦੇਖੋ, ਜਿਹੜਾ ਪਕੜਿਆ ਉਹਦਾ ਵੀ ਕਿਤੇ ਨਾ ਕਿਤੇ ਕਨੈਕਸ਼ਨ ਜੇਲ੍ਹ ਦੇ ਨਾਲ ਜੁੜਿਆ ਹੋਇਆ ਸੀਗਾ। ਕਿਆ ਅ, ਹੋਰ ਬੰਦੇ ਵੀ ਕੋਈ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦੇ ਜਾਣਗੇ ਜੀ?
ਦੇਖੋ, ਅਸੀਂ ਲੈ ਕੇ ਆਏ ਹਾਂ ਆਲਰੇਡੀ ਯੋਗੇਸ਼ ਕੁਮਾਰ ਨੂੰ ਮਾਨਸਾ ਜੇਲ੍ਹ ਤੋਂ, ਪਰ ਦੇਖੋ, ਇਹ ਤਾਂ ਅ, ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਉੱਥੋਂ ਨੈਟਵਰਕ ਚੱਲ ਰਿਹਾ। ਹੁਣ ਜਿਹੜਾ ਬੰਦਾ ਇਸ ਗੱਲ 'ਚ ਪਹਿਲਾਂ ਹੀ ਇੰਨਾ ਇਨਵੋਲਵਡ ਹੈ, ਉਹ ਕੋਈ ਨਾ ਕੋਈ ਆਪਣਾ ਮੈਸੇਜ ਭੇਜਣ ਦੇ ਵਿੱਚ ਕਾਮਯਾਬ ਹੋ ਜਾਂਦਾ, because we are a society.
ਤੇ ਕਿੰਨੇ ਕੀ- ਅ, ਕੀਮਤ ਦੀ ਡਰੱਗਸ ਹੈ ਜਿਹੜੀਆਂ ਫੜੀਆਂ ਗਈਆਂ ਜੀ?
ਦੇਖੋ, ਕੀਮਤ ਜੋ ਦੱਸੀ ਹੈ ਤਕਰੀਬਨ ਇਕਵੰਜਾ ਲੱਖ ਦੇ ਕਰੀਬ ਦੱਸ ਰਹੇ ਹੈ ਜੋ ਡਰੱਗ ਇੰਸਪੈਕਟਰ, ਪਰ ਸਾਨੂੰ ਉਹਦਾ ਹੋਰ ਕਲੈਰੀਫਾਈ ਕਰਨਾ ਜ਼ਰੂਰੀ ਹੈ।
ਇਹ ਇਹਨੂੰ ਲੈ ਕੇ ਸਰ ਹੋਰ ਪੁਲਿਸ ਕਿਹੜੇ ਕਿਹੜੇ ਐਂਗਲ ਤੇ ਕੰਮ ਕਰੇ ਜੀ?
ਸਾਰੇ ਐਂਗਲ ਜੀ, ਬੈਕਵਰਡ ਫਾਰਵਰਡ ਲਿੰਕੇਜਸ, ਮੈਨੂਫੈਕਚਰਿੰਗ ਤੱਕ ਆਪਾਂ ਪਹੁੰਚ ਗਏ ਹਾਂ, ਅੱਗੇ ਡਿਸਟ੍ਰੀਬਿਊਟਰ ਜਿਹੜਾ ਡਿਸਟ੍ਰੀਬਿਊਸ਼ਨ ਚੈਨਲ ਹੈ ਉਹ ਸਾਰੇ ਸਮੈਸ਼ ਕਰਾਂਗੇ। ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ, ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਆਫੀਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ ਬਾਰਾਂ ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰਸਟੇਟ ਪੰਦਰਾਂ ਪੁਆਇੰਟ ਅੱਠ ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ 'ਚ ਯੂਜ਼ ਹੁੰਦੀਆਂ। ਇਹਦੇ 'ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਅ, ਜਿਹੜੇ ਅਮੋਲਕਦੀਪ ਇੰਸਪੈਕਟਰ ਸੀ ਆਈ ਏ ਵਨ ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ ਇੱਕ ਸੌ ਚਾਲੀ ਚਾਰ ਬਾਰਾਂ ਤੇਈ ਦਾ ਹੈਗਾ, ਫੋਰਥ ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ, ਜਿਹਦੇ ਚੌਦਾਂ ਹਜ਼ਾਰ ਪੰਜ ਸੌ ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਹਦੇ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, ਯੂਪੀ ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਅਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ ਇਹ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ ਯੂਪੀ ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ। ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੋਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਫੋਰਜਡ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਯੁ ਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ। ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ, ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਦਿੱਲੀ ਬੇਸ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਜਡ ਫਰਮ ਯੂਪੀ ਦੇ ਵਿੱਚ, ਹਾਪਰ, ਆਗਰਾ, ਫਿਰ ਪੰਜਾਬ ਤੋਂ। ਇਹ ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ, ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ। ਤੇ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਹੈ ਉਹ ਅਸੀਂ ਇਹਨਾਂ ਦਾ ਹੁਣ ਰਿਮਾਂਡ ਲਵਾਂਗੇ, ਟ੍ਰਾਂਜ਼ਿਟ ਰਿਮਾਂਡ ਤੇ ਉੱਥੋਂ ਲੈ ਕੇ ਆਏ ਹਾਂ, ਸਾਡੀ ਟੀਮ ਪਹੁੰਚੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਹੋਏਗੀ। ਔਰ ਇਹਦੇ 'ਚ ਨੈਟਵਰਕ ਜਿਹੜਾ ਕਾਫੀ ਵੱਡਾ ਮੈਂ ਸਮਝਦਾ ਬ੍ਰੇਕਅਪ ਕੀਤਾ ਗਿਆ। ਇਹਦੇ 'ਚੋਂ ਇਹ ਵੀ ਗੱਲ ਪਤਾ ਲੱਗੀ ਹੈ ਡਿਊਰਿੰਗ ਜਦੋਂ ਸਾਡੀ ਟੀਮ ਉੱਥੇ ਸਰਚ ਕਰ ਰਹੀ ਸੀ ਕਿ ਨਾਰਕੋਟਿਕ ਕੰਟਰੋਲ ਬਿਊਰੋ ਵੱਲੋਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਇਆ ਸੀ ਇਸ ਫਰਮ ਨੂੰ, ਸ਼ਾਇਦ ਉਹਨਾਂ ਦੇ ਵੀ ਰਡਾਰ ਤੇ ਸੀ, ਪਰ ਆਪਣੀ ਟੀਮ ਪਹਿਲਾਂ ਪਹੁੰਚ ਗਈ ਤੇ ਉਹਨਾਂ ਨੂੰ ਕੋਲ ਸਾਡੇ ਕੋਲ ਬੜੀ ਡਾਇਰੈਕਟ ਐਵੀਡੈਂਸ ਸੀਗੀ, ਜਿਸ ਤੋਂ ਇਹ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਆਪਾਂ ਇਨਵੈਸਟੀਗੇਟ ਕਰਾਂਗੇ ਔਰ ਇਸ ਗੱਲ ਤੇ ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ, ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਅਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਸਾਰੀ ਸਾਰੀ ਰਾਤ ਟਰੈਵਲ ਕੀਤਾ ਇਹੋ ਜਿਹੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ।
ਸਰ, ਕਿੰਨੀਆਂ ਗ੍ਰਿਫਤਾਰੀਆਂ ਇਹਦੇ ਵਿੱਚ ਹੋਈਆਂ ਨੇ?
ਬਾਰਾਂ ਲੋਕ, ਮੈਂ ਤੁਹਾਨੂੰ ਦੱਸਿਆ ਜੀ, ਬਾਰਾਂ ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ, ਪੰਜਾਬ, ਯੂਪੀ, ਗੁਜਰਾਤ। ਤਕਰੀਬਨ ਦੋ ਦੋ ਤਿੰਨ ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਇੱਕ ਲਿਊਕਰੇਟਿਵ business ਬਣ ਜਾਂਦਾ ਜੀ, ਜਦੋਂ ਵੀ ਆਪਾਂ business ਦੇ ਵਿੱਚ ਜਾਂਦੇ ਹਾਂ ਹਮੇਸ਼ਾ ਲਿਓਰ ਹੋ ਜਾਂਦਾ ਆਦਮੀ। ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਰਜਡ ਫਰਮਸ ਬਣਾ ਲਈਆਂ, ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ, ਸੇਫ ਆ ਉੱਥੇ ਤੱਕ। ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ, ਸੀਕ੍ਰੇਟ ਮੀਟਿੰਗਸ, ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ। ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਸਟ੍ਰਿੰਜੈਂਟ ਲਾਜ਼ ਕਰਕੇ ਵੀ ਸਾਨੂੰ ਜਿਹੜੇ ਡਰੱਗ ਕੰਟਰੋਲਰ ਤੇ ਡਰੱਗ ਇੰਸਪੈਕਟਰ ਅਸੀਂ ਇੱਥੋਂ ਨਾਲ ਲੈ ਕੇ ਗਏ ਸੀ, ਮੈਂ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰੱਗ ਕੰਟਰੋਲਰ ਪੰਜਾਬ ਔਰ ਡਾਕਟਰ ਤ੍ਰਿਖਾ ਜਿਹੜੇ ਉਹਨਾਂ ਦੇ ਆਈਏਐਸ ਆਫੀਸਰ ਨੇ ਸਾਡੇ, ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ, ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ। ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਛ ਇੰਸਟਰਕਸ਼ਨਸ ਤੇ ਕੁਛ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਫੋਰਜਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆ ਰਹੀ ਸੀ। ਦੇਖੋ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸਾਹਮਣੇ ਆਇਆ, ਇਹ ਕੋਰੀਅਰ ਕਰਦੇ ਸੀਗੇ। ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ, ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ, ਜਾਂ ਕਈ ਵਾਰ ਉਹ ਵੀ। ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਪਰ ਸਾਡੀ ਟੀਮ ਨੇ ਜ਼ਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਔਰ ਐਨਸੀਬੀ ਦਾ ਨੋਟਿਸ ਗਿਆ ਹੋਇਆ ਸੀਗਾ। ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ ਕੰਟਰੋਲ ਬਿਊਰੋ ਹੈਗੀ ਹੈ, ਉਹ ਨੈਸ਼ਨਲ ਏਜੰਸੀ ਹੈ। ਸੋ ਦੇਖੋ, ਚੀਜ਼ਾਂ ਤਾਂ ਰਡਾਰ ਤੇ ਆ ਹੀ ਜਾਂਦੀਆਂ। ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ, ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂਡ ਮੇਰੇ ਖਿਆਲ ਕੋਈ ਵੀ ਇਹੋ ਜਿਹੀ ਚੀਜ਼ 'ਚ ਨਹੀਂ ਮਤਲਬ।
ਇਹੋ ਜਿਹੇ ਕੇਸਿਸ ਦੇ ਵਿੱਚ ਜ਼ਿਆਦਾਤਰ ਨਾ ਕੀ ਹੁੰਦਾ ਕਿ ਅਹ, ਅਹ, ਬਹੁਤ ਜ਼ਿਆਦਾ ਕਈ ਵਾਰੀ ਕੇਸ ਜਿਹੜਾ ਬਹੁਤ ਸਟਰੋਂਗਲੀ ਪੁੱਟ ਅਪ ਨਾ ਕਰਨ ਕਰਨ ਕਾਰਨ ਲੋਕ ਜਿਹੜੇ ਨੇ ਬਚ ਜਾਂਦੇ, ਜ਼ਮਾਨਤ ਤੇ ਰਿਹਾ ਹੋ ਜਾਂਦੇ ਆ।
ਟੀਮ ਨੂੰ ਸਰ ਕਿੰਨਾ
ਫਿਰ ਨੈਚੁਰਲ ਗੱਲ ਆ, ਉਹਨਾਂ ਨੇ ਉਹੀ ਦੁਬਾਰਾ ਜਿਹੜਾ ਉਹ ਕੰਮ ਕਰਨਾ ਹੁੰਦਾ। ਜਿਸ ਤਰ੍ਹਾਂ ਕਿ ਕ੍ਰਿਮੀਨਲਸ ਰਿਪੀਟ ਕਰਦੇ ਆ ਆਪਣੀ ਗੱਲ ਨੂੰ।
ਐਨਡੀਪੀਐਸ ਲੱਗੇਗੀ ਹੁਣ ਕਹਿਣ ਦਾ ਐਨਡੀਪੀਐਸ
ਦੇਖੋ ਭਾਈ ਸਾਹਿਬ, ਗੱਲ ਬੜੀ ਸਿੰਪਲ ਹੈ। ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ। ਸਾਡਾ ਸਪੈਸ਼ਲ ਇੱਕ ਪੈਰਵੀ ਸੈੱਲ ਹੈ, ਡੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ, ਜਿਹਦੀ ਇੱਕ ਮੋਨੀਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ।
ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੋਊਗੀ। ਔਰ ਜਿਹੜੇ ਇਹੋ ਜਿਹੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ, ਇਹਨਾਂ ਨੂੰ ਤਾਂ ਬੜਾ, ਕਿਉਂਕਿ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇੰਸਪੈਕਟਰ ਵੀ ਨਾਲ ਸੀ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ। It is a very fool proof case. ਔਰ ਉੱਥੇ ਲੋਕਲ ਜੱਜ ਸਾਹਿਬ ਦੇ, ਪਹਿਲਾਂ ਇਲਾਕਾ ਮੈਜਿਸਟ੍ਰੇਟ ਦੇ, ਫਿਰ ਉਹਨਾਂ ਨੇ ਕਿਹਾ ਏ ਸੀ ਜੀ ਐਮ ਦੇ ਜਾਓ, ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ। I think ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼, ਐਂਡ ਅਸੀਂ ਇਹਨੂੰ ਅ, ਤਵੱਕੋ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ।
ਕਿੰਨਾ ਕੁ ਪ੍ਰੋਵੀਜ਼ਨ ਹੈਗਾ ਇਹਦਾ ਸਜ਼ਾ ਵੱਧ ਤੋਂ ਵੱਧ ਜਿਹੜੀ ਅਹ, ਜਿਹੜੀ ਕਨਵਿਕਸ਼ਨ ਦੀ ਜਿਹੜੀ ਪ੍ਰੋਵੀਜ਼ਨ ਹੈ?
ਦੇਖੋ, ਸਜ਼ਾ ਤਾਂ ਇਹਦੇ 'ਚ ਦੇਖ- ਆਪਣੇ ਮੈਂ ਹੁਣ ਇੱਕਦਮ ਮੈਨੂੰ ਆਫ ਹੈਂਡ ਯਾਦ ਨਹੀਂ, ਪਰ ਐਨ ਡੀ ਪੀ ਐਸ ਦੇ ਸਿੰਥੈਟਿਕ ਡਰੱਗਸ ਕਮਰਸ਼ੀਅਲ ਕੁਆਂਟੀਟੀ ਹੈ, ਉਹਦੀ ਸਜ਼ਾ ਤਾਂ ਮੈਕਸਿਮਮ ਹੀ ਹੈ ਐਨ ਡੀ ਪੀ ਐਸ।
ਕਿੰਨਾ?
ਤੁਸੀਂ ਦੇਖੋ, ਨਹੀਂ ਰੁਲਦੇ ਨਹੀਂ ਰਹੇ ਜੀ, ਅਸੀਂ ਪ੍ਰੋਫੈਸ਼ਨਲੀ ਉਤਸ਼ਾਹ ਨਾਲ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਹੈ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ। ਚਾਰ ਤਰੀਕ, ਚਾਰ ਦਸੰਬਰ ਨੂੰ ਕੇਸ ਦਰਜ ਹੁੰਦਾ ਹੈ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ ਚੌਵੀ ਤਰੀਕ ਦੇ ਵਿੱਚ ਬੈਠੇ ਹਾਂ, ਤੋ ਇਹ ਸਾਰੀ ਮੈਂ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ। ਦੇਖੋ ਭਾਈ ਸਾਹਿਬ, ਇਹ ਤਾਂ ਹੈ ਹੀ ਹੈ, ਮੈਂ ਤੁਹਾਨੂੰ ਦੱਸਿਆ ਛੋਟੀ ਛੋਟੀ ਕੜੀ ਲੱਗਦੇ ਟਾਈਮ ਲੱਗ ਜਾਂਦਾ ਹੈ। ਜਿੱਦਾਂ ਤੁਸੀਂ ਇਹ 'ਚ ਹੀ ਦੇਖਿਆ, ਹੁਣ ਜੇ ਚਾਰ ਦਸੰਬਰ ਨੂੰ ਆਪਾਂ ਚੁੱਪ ਕਰਕੇ ਬੈਠ ਜਾਂਦੇ ਕਿ ਜੀ ਆ ਅਸੀਂ ਫੜ ਲਏ ਚਾਰ ਹਜ਼ਾਰ, ਉਹ ਵੀ ਕਮਰਸ਼ੀਅਲ ਹੀ ਹੈ, ਤਾਂ ਅਸੀਂ ਉੱਥੇ ਰੁਕ ਜਾਂਦੇ। ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਭਿਮਨਿਊ ਰਾਣਾ ਜੀ ਨੇ, ਅਮੋਲਕ ਦੀਪ, ਇਹ ਦਿਨ ਰਾਤ ਲੱਗੇ ਰਹੀ ਸਾਰੀ ਟੀਮ।
ਸਰ, ਇਹ ਅੰਮ੍ਰਿਤਸਰ ਅ, ਪੰਜਾਬ ਦੇ ਵਿੱਚ ਹੀ ਸਪਲਾਈ ਕਰਦੇ ਸੀ ਜਾਂ ਥਰੂ ਇੰਡੀਆ ਜਾਂ ਕਿਸੇ ਹੋਰ ਪਾਸੇ? ਇਹ ਲੱਗਾ ਪਤਾ ਕਿ ਸਿਰਫ ਪੰਜਾਬ ਹੀ ਸੀ ਇਹਨਾਂ ਦਾ?
ਨਹੀਂ, ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਵਾਲਾ ਐਂਗਲ ਆਪਣਾ ਪੰਜਾਬ 'ਚ ਆਇਆ, ਮਾਨਸਾ ਜੇਲ੍ਹ ਵਾਲਾ ਤੁਹਾਨੂੰ ਦੱਸ ਦਿੱਤਾ। ਉਹਨੂੰ ਅਸੀਂ ਸਾਰਾ ਹੁਣ ਡੀਪਲੀ ਇਨਵੈਸਟੀਗੇਟ ਕਰਾਂਗੇ, ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗ ਗਿਆ ਟਰੈਵਲਿੰਗ ਦੇ ਵਿੱਚ, ਸਾਰਾ ਕਰਦੇ ਕਰਾਉਂਦੇ, ਸਾਰੀ ਇਨਵੈਸਟੀਗੇਸ਼ਨ ਔਨ ਰਿਕਾਰਡ ਲਿਆਉਣੀ, ਐਵੀਡੈਂਸਸ, ਉਹ ਸਾਰਾ ਟਾਈਮ ਲੱਗ ਜਾਂਦਾ। ਹੁਣ ਇਹਨੂੰ ਅਸੀਂ ਬੈਠ ਕੇ ਆਰਾਮ ਨਾਲ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਅ, ਜਿਹੜਾ ਲਿੰਕੇਜਸ ਉਹ ਡਿਵੈਲਪ ਕਰਾਂ। ਦੇਖੋ, ਮੈਂ ਇੱਕ ਵੈਸੇ ਨਾ ਮਤਲਬ ਬਹੁਤ ਫਰੈਂਕ ਜਿਹੀ ਗੱਲ ਕਰਾਂ, ਟ੍ਰੈਫਿਕ ਜੇ ਜੈਮ ਲੱਗਦਾ ਤਾਂ ਉਹਦਾ ਸਾਰਾ blame visible enforcement agency police ਤੇ ਪੈ ਜਾਂਦਾ, ਜਦੋਂ ਕਿ ਟ੍ਰੈਫਿਕ ਦਾ ਮੇਨ ਕੰਮ ਹੈਗਾ road engineering, signage, green lights, ਉਹ ਛੋਟੇ ਕੱਟ ਦੇਣੇ ਚੌਂਕਾਂ ਤੋਂ ਜਾਂ ਕਿਤੇ ਵੀ ਵਿੱਚੋਂ ਡਾਈਵਰਸ਼ਨ ਦੇਣੀ ਆ, ਹੋਰ ਕਰਨਾ, ਉਹ ਕਾਰਪੋਰੇਸ਼ਨ ਦਾ ਵੀ ਬਹੁਤ ਵੱਡਾ ਰੋਲ ਆ, ਹੋਰ ਏਜੰਸੀਜ਼ ਦਾ ਵੀ, ਪੀ ਡਬਲਿਊ ਡੀ ਹੈ, ਹੋਰ ਹੈ। ਈਵਨ ਅਸੀਂ ਰੇਲਵੇ ਵਾਲਿਆਂ ਨੂੰ, ਅਥਾਰਟੀਜ਼ ਨੂੰ ਰਿਕੁਐਸਟ ਵੀ ਮੈਂ ਕੀਤੀ ਸੀ ਵੀ ਥੋੜ੍ਹਾ ਸਮਾਂ ਦੇ ਦਿਓ, ਸਟੱਡੀ ਕਰਵਾ ਲਈਏ, ਪਰ ਉਹ ਕਹਿੰਦੇ ਸਾਡਾ ਤਾਂ ਟੈਂਡਰ ਨਿਕਲ ਗਿਆ। ਹੁਣ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕਰ ਰਹੇ ਹੋ, ਇੱਕ ਤਾਂ ਇਹ ਹੈਗਾ ਸੀ ਲੌਂਗ ਵੀਕਐਂਡ, ਮੈਂ ਤੁਹਾਡੇ ਨਾਲ ਸ਼ੇਅਰ ਕਰ, ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ, Saturday, Sunday, Monday is Christmas. ਦੂਸਰਾ, ਇੰਨੀਆਂ ਸ਼ੋਭਾ ਯਾਤਰਾ ਸੀ ਕ੍ਰਿਸਮਸ ਕਰਕੇ, ਉਹ ਸਾਰੇ ਹੀ ਨੈਚੁਰਲੀ ਸ਼ਹਿਰ ਦੇ ਮੇਨ ਏਰੀਆ ਦੇ ਵਿੱਚੋਂ ਲੰਘਦੇ ਆ।
ਥਰਡ ਸਾਡਾ ਪੁਆਇੰਟ ਸੀਗਾ ਕਿ B R T S ਨੂੰ ਕਿਸ ਤਰ੍ਹਾਂ ਅਸੀਂ ਯੂਜ਼ ਕਰਨਾ, because that is a space ਜਿੱਥੇ ਬੰਦ ਪਈ ਹੈ। ਮੈਂ ਉਹ ਆਲਰੇਡੀ ਟੇਕ ਅਪ ਕੀਤਾ। ਸ਼ਾਇਦ ਉਹੀ ਕਰਕੇ ਮੈਂ ਦੁਬਾਰਾ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਜ਼ਿੰਮੇਵਾਰੀ ਨਹੀਂ ਹੈ, ਅਸੀਂ ਜ਼ਿੰਮੇਵਾਰੀ ਤੋਂ ਭੱਜਦੇ ਨਹੀਂ, ਪਰ ਤੁਸੀਂ ਇਹ ਦੇਖੋ ਵੀ ਸੱਤ ਸੌ ਕੁਛ ਬੰਦੇ ਦਿਨ ਰਾਤ ਲੱਗੇ ਹੋਏ ਨੇ। ਉਹਨਾਂ ਦੀ ਹੈਲਥ ਵੱਲ ਵੀ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਉਹ ਇੰਨਾ ਸਮੋਗ ਇਨਹੇਲ ਕਰ ਰਹੇ ਨੇ। ਬਟ ਪ੍ਰੋਬਲਮ is, ਜੇ ਆਪਾਂ ਦੇਸੀ ਭਾਸ਼ਾ 'ਚ ਕਹੀਏ ਕਿ ਪੁਲਿਸ ਆਫੀਸਰ ਉਹਨੂੰ ਗੱਡੀ ਨੂੰ ਰੈਗੂਲੇਟ ਤਾਂ ਕਰਕੇ ਲੰਘਾ ਸਕਦਾ ਹੈ, ਪਰ ਉਹਦੇ ਕੋਲ ਕੋਈ ਇਹੋ ਜਿਹਾ ਵਾਇਆ ਮੀਡੀਆ ਨਹੀਂ ਕਿ ਉਹਨੂੰ ਚੁੱਕ ਕੇ ਆਪਾਂ ਸਾਈਡ ਤੇ ਕਰ ਦਈਏ ਵੀ ਜੀ ਇਹ ਇੱਥੋਂ ਲੰਘਾ ਦਈਏ ਜਾਂ ਉੱਥੇ ਕਰ ਦਈਏ। That is all about road engineering. ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਟ੍ਰੈਫਿਕ ਦੀ ਮੀਟਿੰਗ ਪਹਿਲਾਂ ਹੋਈ ਸੀ, ਪਰ ਉਹ ਅ, ਨਹੀਂ ਆ ਸਕੇ। ਹੁਣ ਮੈਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਹੈ, ਸਿੰਸ ਉਹਨਾਂ ਕੋਲ ਵੀ ਚਾਰਜ ਹੈਗਾ ਕਾਰਪੋਰੇਸ਼ਨ ਦਾ। ਉਹਨਾਂ ਨੇ ਮੈਨੂੰ ਅਸ਼ੋਰ ਵੀ ਕੀਤਾ ਕਿ ਆਪਾਂ ਇਕੱਠੇ ਬੈਠਾਂਗੇ। ਮੈਂ ਕਿਹਾ ਸਾਨੂੰ ਦਿਓ, ਸੋ that ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ। ਹੁਣ ਈਵਨ B R T S ਨੂੰ ਅਸੀਂ ਔਨ ਗਰਾਊਂਡ ਆਪਣੇ ਲੈਵਲ ਤੇ ਕਰਦੇ, but legally it has to order ਉਹਨਾਂ ਵੱਲੋਂ ਆਉਣਾ ਚਾਹੀਦਾ ਵੀ ਜਿੰਦਰ ਬੰਦ ਹੈ, ਅਸੀਂ ਸ਼ਹਿ ਪਬਲਿਕ ਇੰਟਰਸਟ ਦੇ ਵਿੱਚ ਉਹਨੂੰ ਯੂਜ਼ ਕਰ ਸਕੀਏ, ਸੋ that ਅਸੀਂ ਪਬਲਿਕ ਕਨਵੀਨੀਅੰਸ ਨੂੰ ਤਰਜੀਹ ਦਈਏ।
ਕਮਿਸ਼ਨਰ ਜਸਕਰਨ ਸਿੰਘ ਸੀਗੇ ਜਿਹੜੇ।
ਸਰ, ਕਰੋੜਾਂ ਦੀ ਲਾਗਤ ਦੇ ਨਾਲ ਕਰੋੜਾਂ ਦੀ ਲਾਗਤ ਨਾਲ ਸੀਸੀਟੀਵੀ ਕੈਮਰੇ ਦਾ ਪ੍ਰੋਜੈਕਟ ਜਿਹੜਾ ਵਾ ਅੰਮ੍ਰਿਤਸਰ 'ਚ ਲਗਾਇਆ ਗਿਆ। ਗੱਲ ਇਹ ਸੁਣਨ ਨੂੰ ਮਿਲਦੀ ਕਿ ਉਹ ਫੇਲ ਹੋ ਗਿਆ, ਚਾਲੂ ਨਹੀਂ ਹੋ ਗਿਆ, ਕਾਰਨ ਕੀ?
ਯਾਰ ਦੇਖੋ, ਮੈਂ ਅੱਜ ਵੈਸੇ ਗੱਲ ਕਰਾਂ, ਇੰਨੀ ਅੱਛੀ ਆਪਣੀ ਰਿਕਵਰੀ ਹੋਈ ਹੈ, ਆਪਾਂ ਇਹ ਕਿਸੇ ਦਿਨ ਫੇਰ ਵੀ ਕਰ ਲਾਂਗੇ।
ਸਰ, ਉਹ
ਆਪਾਂ ਨਸ਼ੇ ਨਸ਼ੇ ਵਾਲਾ ਕੰਮ ਦੇ ਉੱਤੇ ਵਧੀਆ ਕਰੀਏ। ਤੁਸੀਂ ਐਪਰੀਸ਼ੀਏਟ ਕਰੋ, ਹੁਣ ਇਹ ਲਾਈਵ ਚੱਲ ਰਿਹਾ, let's not change the topic. ਮੈਂ ਇਹਨਾਂ ਦਾ ਜਵਾਬ ਦੇ ਦਿੱਤਾ, I think ਉਹਦੇ ਸਾਰਾ ਕੁਝ ਆ ਗਿਆ। Thank you.
ਇਹ ਸਨ ਅ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ। ਦੇਖੋ ਤੁਸੀਂ ਕਿਸ ਤਰ੍ਹਾਂ ਇੱਕ ਡਰੱਗਸ ਫੜੀਆਂ ਜਾਂਦੀਆਂ, ਇੱਕ ਰੈਕਟ ਹੈ ਪੂਰਾ। ਤੁਹਾਨੂੰ ਦਿਖਾਉਂਦੇ ਹਾਂ ਉਹ ਡਰੱਗਸ ਜਿਹੜੀਆਂ ਫੜੀਆਂ ਗਈਆਂ। ਇਹ ਦੇਖ ਸਕਦੇ ਹੋ ਤੁਸੀਂ, ਇਹ ਡਰੱਗਸ ਨੇ। ਇਹ ਦੇਖੋ, ਅ, ਕਰੀਬ ਕਰੀਬ ਪੰਦਰਾਂ ਲੱਖ ਤੋਂ ਵੱਧ ਜਿਹੜੀਆਂ ਇਹ ਦਵਾਈਆਂ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਸਾਰੀਆਂ ਡਿਫਰੈਂਟ ਡਰੱਗਸ ਨੇ ਜਿਹੜੀਆਂ ਫੜੀਆਂ ਗਈਆਂ। ਕਿਸ ਤਰ੍ਹਾਂ ਮਾਨਸਾ ਜੇਲ੍ਹ ਦੇ ਅੰਦਰੋਂ ਬੈਠ ਕੇ ਰੈਕਟ ਚਲਾਇਆ ਜਾਂਦਾ ਹੈ। ਪੁਲਿਸ ਕਮਿਸ਼ਨਰ ਅ, ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਅੰਮ੍ਰਿਤਸਰ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇਖੋ ਇਹ ਪੂਰਾ ਇੱਕ ਜਿਹੜਾ ਰੈਕਟ ਚਲਾਇਆ ਜਾ ਰਿਹਾ ਸੀਗਾ। ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ। ਪੁਲਿਸ ਲਗਾਤਾਰ ਕੰਮ ਕਰ ਰਹੀ ਹੈ। ਕੱਲ ਇੱਕ ਦਿਨ ਪਹਿਲਾਂ ਹਾਈ ਕੋਰਟ ਵੱਲੋਂ ਟਿੱਪਣੀ ਕੀਤੀ ਜਾਂਦੀ ਹੈ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਗੈਂਗਸਟਰ ਤੇ ਜਿਹੜੇ ਤਸਕਰ ਨੇ ਉਹ ਆਪਣਾ ਨੈਟਵਰਕ ਚਲਾ ਰਹੇ ਨੇ। ਜਿੰਦਾ ਜਾਗਦਾ ਉਹਦਾ ਉਦਾਹਰਣ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਜਿਹੜੀ ਹੈ ਇਹ ਜਿਹੜੀ ਡਰੱਗਸ ਫੜੀ ਗਈ ਹੈ, ਇਹ ਜੇਲ੍ਹ ਦੇ ਵਿੱਚੋਂ ਬਹਿ ਕੇ ਹੀ ਸਾਰਾ ਜਿਹੜਾ ਇਹ ਕਾਰੋਬਾਰ ਚੱਲ ਰਿਹਾ ਸੀਗਾ। ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅਹਿਮਦਾਬਾਦ ਗੁਜਰਾਤ ਦੀ ਇਹ ਫਰਮ ਹੈ ਗਲੌਸ ਫਰਮ, ਜਿੱਥੋਂ ਕਿ ਚੌਦਾਂ ਲੱਖ ਤੋਂ ਵੱਧ ਜਿਹੜੀਆਂ ਅ, ਗੋਲੀਆਂ ਡਰੱਗਸ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪੁਲਿਸ ਇੱਕ ਵੱਡੀ ਕਾਮਯਾਬੀ ਇਹਨੂੰ ਮੰਨ ਰਹੀ ਹੈ। ਕਿੱਥੇ ਕਿੱਥੇ ਸਪਲਾਈ ਹੁੰਦੀਆਂ ਸੀ, ਕਦੋਂ ਤੋਂ ਜਿਹੜਾ ਇਹ ਸਾਰਾ ਰੈਕਟ ਚੱਲ ਰਿਹਾ ਹੈ। ਪੰਜਾਬ ਨਸ਼ੇ ਦੀ ਗਰਤ ਦੇ ਵਿੱਚ ਜਿਹੜਾ ਧਸਦਾ ਜਾ ਰਿਹਾ ਹੈ। ਹਰ ਰੋਜ਼ ਕੋਈ ਨਾ ਕੋਈ ਐਸੀ ਖਬਰ ਆਉਂਦੀ ਹੈ ਕਿ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਨਸ਼ੇ ਦੇ ਨਾਲ ਕਿਸੇ ਨੌਜਵਾਨ ਦੀ ਮੌਤ ਹੋ ਰਹੀ ਹੈ। ਪਰ ਇਹ ਜਿਹੜੇ ਤਸਕਰ ਨੇ, ਇਹ ਜਿਹੜੇ ਹੈ ਕਿਸ ਤਰ੍ਹਾਂ ਆਪਣਾ ਨੈਟਵਰਕ ਚਲਾ ਰਹੇ ਨੇ ਜੇਲ੍ਹਾਂ ਦੇ ਵਿੱਚੋਂ ਬੈਠ ਕੇ ਹੀ, ਇਹ ਬਹੁਤ ਵੱਡੀ ਜਿਹੜੀ ਹੈ ਇੱਕ ਸਾਜ਼ਿਸ਼ ਹੈ, ਕਨਸਪੀਰੇਸੀ ਹੈ। ਕੌਣ ਲੋਕ ਉਹਦੇ ਸ਼ਾਮਲ ਨੇ, ਕੀ ਕੁਝ ਲੀਡਰ, ਕੁਝ ਅਫਸਰ, ਕੁਝ ਹੋਰ ਲੋਕ ਜਿਹੜੇ ਇਹਦੇ 'ਚ ਸ਼ਾਮਲ ਨੇ, ਇਹ ਸਾਰੇ ਦੇ ਸਾਰੇ ਬੇਨਕਾਬ ਹੋਣੇ ਚਾਹੀਦੇ ਨੇ। ਅੰਮ੍ਰਿਤਸਰ ਤੋਂ D four news ਦੀ ਦੀਪਕ ਭੰਡਾਰੀ ਦੀ ਖਾਸ ਰਿਪੋਰਟ।